ਮੇਰੀ ਗੱਲ ਤਾਂ ਸੁਣ। ਆ ਲੈ ਫੋਨ ਕੱਟਤਾ। ਲੈ ਦੱਸ ਪੁੱਤ, ਇਸ ਉਮਰੇ ਮੈਂ ਕਿੱਥੇ ਜਾਊਂਗੀ? ਮੇਰੀ ਉਮਰ ਦਾ ਤਾਂ ਲਿਹਾਜ਼ ਕਰ ਲੈਂਦਾ।
ਲੈ ਨਾ ਆ ਕੀ ਹੋ ਗਿਆ? ਮਾਸੀ ਨੂੰ ਕਿਹਦਾ ਫੋਨ ਆ ਗਿਆ? ਸੁਣਾ। ਲੈ ਹੁਣ ਆਇਆ ਊਠ ਪਹਾੜ ਦੇ ਥੱਲੇ। ਲੈ ਬਬਲੀ, ਤੈਨੂੰ ਤਾਂ ਹੁਣ ਕੁਛ ਕਰਨਾ ਹੀ ਨਹੀਂ ਪਿਆ, ਰੱਬ ਆਪੇ ਹੀ ਸਿੱਧੀਆਂ ਪਾਈ ਜਾਂਦਾ।
ਨਾ ਇਹਨੂੰ ਕੀ ਹੋ ਗਿਆ? ਭੈਣੇ, ਭੈਣੇ ਕੀ ਹੋਇਆ? ਸਭ ਠੀਕ ਤਾਂ ਹੈ?
ਹਾਂ ਠੀਕ ਹੈ।
ਫਿਰ ਐ ਉਦਾਸ ਕਾਤੇ ਬੈਠੀ ਆ ਤੂੰ?
ਨਹੀਂ, ਮੈਂ ਤਾਂ ਨਹੀਂ ਉਦਾਸ ਹੈਗੀ, ਠੀਕ ਆ ਮੈਂ। ਨਹੀਂ।
ਹਾਏ ਹਾਏ ਮੰਮੀ ਜੀ, ਤੁਹਾਨੂੰ ਪਤਾ ਹੀ ਨਹੀਂ ਮਾਸੀ ਕਿਉਂ ਰੋਈ ਜਾਂਦੀ ਆ? ਮਾਸੀ ਨਾਲ ਤਾਂ ਇੰਨਾ ਮਾੜਾ ਹੋ ਗਿਆ। ਨੀ ਮਨਦੀਪ, ਆ ਪਾਣੀ ਲੈ ਕੇ ਆਈ ਜਰਾ, ਮਾਸੀ ਵੇਖ ਕਿੰਨਾ ਰੋਈ ਜਾਂਦੀ ਆ। ਕੀ ਗੱਲ ਮਾਸੀ, ਕੀ ਹੋ ਗਿਆ, ਦੱਸੋ ਸਹੀ।
ਉਹ ਨਹੀਂ ਨਹੀਂ ਬਬਲੀ, ਤੈਨੂੰ ਕੋਈ ਭੁਲੇਖਾ ਪਿਆ, ਮੈਂ ਕਾਹਤੋਂ ਰੋਣਾ?
ਮਾਸੀ, ਜੇ ਕੋਈ ਦੁੱਖ ਆ ਨਾ ਤੇ ਆਪਦਿਆਂ ਨਾਲ ਵੰਡ ਲੈਣਾ ਚਾਹੀਦਾ। ਬੋ- ਦੁੱਖ ਵੰਡਿਆ ਨਾ ਘਟਦਾ ਹੀ ਆ, ਵੱਧਦਾ ਥੋੜੀ ਆ।
ਨਾ ਜੇ ਤੈਨੂੰ ਕਿਸੇ ਗੱਲ ਦਾ ਪਤਾ ਹੀ ਲੱਗ ਗਿਆ ਵਾ, ਮੇਰੀ ਭੈਣ ਦਾ ਮਜ਼ਾਕ ਕਾਤੇ ਉਡਾਉਣੀ ਫਿਰਦੀ ਆ?
ਮਾਸੀ ਪਾਣੀ।
ਕੀ ਹੋ ਗਿਆ ਮਾਸੀ ਜੀ? ਕਿਉਂ ਰੋਈ ਜਾਂਦੇ ਤੁਸੀਂ?
ਮਨਦੀਪ, ਮਾਸੀ ਨੇ ਕਾਹਤੋਂ ਦੱਸਣਾ ਕਿਉਂ ਰੋਂਦੇ ਪਏ ਆ? ਮੈਂ ਦੱਸਦੀ ਆ ਮਾਸੀ ਕਾਹਤੋਂ ਰੋਂਦੇ ਆ।
ਹਾਂ ਹਾਂ ਦੱਸ, ਕਾਹਤੋਂ ਰੋਨੀ ਆ?
ਲੈ ਮਨਦੀਪ, ਹੁਣ ਤਾਂ ਮਾਸੀ ਨੇ ਵੀ ਕਹਿ ਦਿੱਤਾ ਵੀ ਦੱਸ ਦੇ। ਮਾਸੀ ਨੂੰ ਨਾ ਦੀਪੇ ਵੀਰੇ ਦਾ ਫੋਨ ਆਇਆ ਸੀ ਵੀ ਘਰੇ ਵੜਨ ਦੀ ਲੋੜ ਨਹੀਂ। ਕਿਉਂ ਮਾਸੀ, ਇਹੀ ਗੱਲ ਆ ਨਾ?
ਕੀ ਗੱਲ ਆ ਬਬਲੀ ਜੋ ਕਹਿ ਰਹੀ ਆ ਉਹ ਸੱਚ ਆ?
ਨਾ ਮੰਮੀ ਜੀ, ਮੈਂ ਝੂਠ ਬੋਲ ਕੇ ਕੀ ਲੈਣਾ ਵਾ? ਜੇ ਨਹੀਂ ਯਕੀਨ ਤਾਂ ਕਰਾ ਦਿੰਨੀ ਆ ਦੀਪੇ ਵੀਰੇ ਨਾਲ ਫੋਨ। ਆ ਲਿਆਈ ਮਨਦੀਪ ਜਰਾ ਮੇਰਾ ਫੋਨ ਚੱਕ ਕੇ ਕਰਾ ਦਿੰਨੀ ਆ। ਕਰ ਲਓ, ਆਪੇ ਗੱਲ ਕਰ ਲਿਓ।
ਇਹਦਾ ਮਤਲਬ ਇਹ ਮੇਰੀਆਂ ਗੱਲਾਂ ਕੰਨ ਲਾ ਕੇ ਸੁਣਦੀ ਸੀ।
ਤੂੰ ਰਹਿਣ ਦੇ, ਮੈਨੂੰ ਤੇਰੇ ਤੇ ਨਾ ਯਕੀਨ ਨਹੀਂ ਹੈਗਾ। ਮੈਂ ਆਪਣੇ ਫੋਨ ਤੋਂ ਹੀ ਫੋਨ ਕਰ ਲੈਂਦੀ ਆ ਉਹਨੂੰ, ਦੇਖਦੀ ਆ ਤੇਰੀਆਂ ਗੱਲਾਂ 'ਚ ਕਿੰਨੀ ਕੁ ਸੱਚਾਈ ਆ।
ਕਰ ਲਓ।
ਨਾ ਹੁਣ ਤਾਂ ਸੱਚ ਸਾਹਮਣੇ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਨਾ ਭੈਣੇ, ਉਹਨੂੰ ਫੋਨ ਲਾਉਣ ਦੀ ਕੋਈ ਲੋੜ ਨਹੀਂ, ਨਾ ਉਹਨੇ ਤੇਰਾ ਫੋਨ ਚੱਕਣਾ।
ਨਾ ਉਹਨੇ ਮੇਰਾ ਫੋਨ ਕਾਤੇ ਨਹੀਂ ਚੱਕਣਾ? ਤੂੰ ਨਾ ਇੱਕ ਗੱਲ ਮੈਨੂੰ ਸੱਚ-ਸੱਚ ਦੱਸ ਦੇ ਵੀ ਗੱਲ ਹੈ ਕੀ?
ਮਾਸੀ ਜੀ, ਤੁਸੀਂ ਫੇਰ ਰੋਣ ਲੱਗ ਗਏ। ਜੇ ਕੋਈ ਗੱਲ ਹੈਗੀ ਤਾਂ ਸਾਨੂੰ ਦੱਸੋ।
ਹਾਂ ਭੈਣੇ, ਜੇ ਕੋਈ ਗੱਲ ਹੈਗੀ ਆ ਤਾਂ ਤੂੰ ਦੱਸ ਦੇ ਮੈਨੂੰ, ਤਾਂ ਹੀ ਕੋਈ ਹੱਲ ਕਰਾਂਗੇ ਆਪਾਂ।
ਨੀ ਭੈਣੇ, ਕੀ ਦੱਸਾਂ, ਜਦੋਂ ਕਿਸਮਤ ਮਾੜੀ ਹੁੰਦੀ ਹੈ ਨਾ, ਕੁੱਖੋਂ ਜਾਏ ਵੀ ਮਾਂ ਨੂੰ ਬੇਗਾਨਾ ਕਰਨ ਲਈ ਮਿੰਟ ਨਹੀਂ ਲਾਉਂਦੇ। ਬਸ ਇਹੀ ਕੁਛ ਮੇਰੇ ਨਾਲ ਹੋਇਆ। ਮੁੰਡਿਆਂ ਨੇ ਨਾ ਨੂੰਹਾਂ ਮਗਰ ਲੱਗ ਕੇ ਮੈਨੂੰ ਘਰੇ ਆਉਣ ਤੋਂ ਮਨਾ ਕਰਤਾ।
ਨਾ ਮਾਸੀ ਜੀ, ਤੁਸੀਂ ਜਿੱਦਣ ਦੇ ਆਏ ਹੋ ਆਪਦੀਆਂ ਨੌਵਾਂ ਦੀ ਤਾਰੀਫ ਕਰਦੇ ਨਹੀਂ ਸੀ ਥੱਕਦੇ।
ਲੈ ਮੇਰੀਆਂ ਨੂੰਹਾਂ ਕਿੱਥੇ ਨਿਕਲਣ ਦਿੰਦੀਆਂ ਨੇ। ਉਹ ਕਹਿੰਦੀਆਂ, ਮੰਮੀ ਜੇ ਤੁਸੀਂ ਚਲੇ ਗਏ ਸਾਡਾ ਜੀ ਨਹੀਂ ਲੱਗਣਾ, ਤੇ ਜੇ ਤੁਸੀਂ ਜਾਓਗੇ ਤਾਂ ਅਸੀਂ ਨਾਲ ਤੁਹਾਡੇ ਜਾਵਾਂਗੇ। ਹੁਣ ਮੈਂ ਦੱਸ ਕੀ ਕਰਾਂ? ਮੇਰੀਆਂ ਨੂੰਹਾਂ ਤਾਂ ਕੋਲ ਹੀ ਬੈਠੀਆਂ ਰਹਿੰਦੀਆਂ ਨੇ ਜਦ ਤੱਕ ਮੈਂ ਰੋਟੀ ਨਹੀਂ ਖਾ ਲੈਂਦੀ। ਖਬਰ ਕਿਹੜੀ ਚੀਜ਼ ਦੀ ਮੰਮੀ ਨੂੰ ਲੋੜ ਪੈ ਜਾਵੇ।
ਹੁਣ ਅਸੀਂ ਆ ਕੀ ਸੁਣਦੇ ਪਏ ਆ ਵੀ ਨੂੰਹਾਂ ਮਗਰ ਲੱਗ ਕੇ ਪੁੱਤਾਂ ਨੇ ਤੁਹਾਨੂੰ ਘਰੇ ਆਉਣ ਤੋਂ ਮਨਾ ਕਰਤਾ।
ਹੈਂ ਭੈਣੇ, ਏਡੀ ਗੱਲ ਹੋ ਗਈ? ਬਬਲੀ ਸਹੀ ਕਹਿੰਦੀ ਆ? ਦੀਪੇ ਨੇ ਤੈਨੂੰ ਸੱਚੀ ਫੋਨ ਕਰਕੇ ਇਦਾਂ ਕਿਹਾ? ਚੱਲ ਤੂੰ ਫਿਕਰ ਨਾ ਕਰ, ਦੀਪੇ ਨਾਲ ਨਾ ਮੈਂ ਗੱਲ ਕਰਦੀ ਆ ਫੋਨ ਤੇ।
ਨੀ ਭੈਣੇ, ਹੁਣ ਤਾਂ ਮੇਰੇ ਮੁੰਡੇ ਮੇਰੇ ਖਿਲਾਫ ਹੋ ਗਏ। ਮੈਨੂੰ ਨਹੀਂ ਲੱਗਦਾ ਮੇਰੀਆਂ ਨੂੰਹਾਂ ਮੈਨੂੰ ਅੰਦਰ ਵੜਨ ਦੇਣਗੀਆਂ। ਹੁਣ ਤਾਂ ਮੈਂ ਇਹੀ ਸੋਚ ਕੇ ਪਰੇਸ਼ਾਨ ਹੋਈ ਜਾਂਦੀ ਹਾਂ ਵੀ ਇਸ ਉਮਰੇ ਮੈਂ ਕਿੱਥੇ ਜਾਊਂ, ਕਿਹਦੇ ਕੋਲ ਰਹੂੰਗੀ।
ਨਾ ਮਾਸੀ ਜੀ, ਕਿਉਂ ਰੋਈ ਜਾਂਦੇ ਹੋ? ਅਸੀਂ ਹੈਗੇ ਆ ਨਾ ਤੁਹਾਡੇ ਨਾਲ।
ਹਾਂ ਭੈਣੇ, ਮਨਦੀਪ ਸਹੀ ਕਹਿੰਦੀ ਆ। ਜਿੰਨਾ ਚਿਰ ਅਸੀਂ ਦੀਪੇ ਨਾਲ ਗੱਲ ਨਹੀਂ ਨਾ ਕਰਦੇ, ਅਸੀਂ ਨਹੀਂ ਤੈਨੂੰ ਉਰੋਂ ਤੋਰਨਾ। ਹੁਣ ਤਾਂ ਨਾ ਉਹਨਾਂ ਨਾਲ ਕੋਈ ਗੱਲ ਕਰਕੇ ਹੀ ਤੈਨੂੰ ਤੋਰਾਂਗੇ। ਤੂੰ ਫਿਕਰ ਨਾ ਕਰ ਮੇਰੀ ਭੈਣੇ।
ਨਾ ਮੰਮੀ, ਇਹਦਾ ਕੀ ਮਤਲਬ ਮਾਸੀ ਇੱਥੇ ਰਹੂਗੀ ਹੁਣ?
ਕੋਈ ਨਹੀਂ ਦੀਦੀ ਜੀ, ਜਿੱਥੇ ਇੱਕ ਮਾਂ ਰਹਿੰਦੀ ਆ, ਦੂਜੀ ਮਾਂ ਵੀ ਸਾਡੇ ਨਾਲ ਰਹੂਗੀ। ਕੋਈ ਨਹੀਂ ਮਾਸੀ, ਫਿਕਰ ਨਾ ਕਰੋ, ਤੁਸੀਂ ਸਾਡੇ ਕੋਲ ਹੀ ਰਹੋ।
ਲੈ ਮਨਦੀਪ, ਤੂੰ ਇਹ ਕੀ ਕਹੀ ਜਾਨੀ ਆ? ਆਪ ਦਾ ਘਰ ਛੱਡ ਕੇ ਮਾਸੀ ਇੱਥੇ ਰਹੂਗੀ ਹੁਣ?
ਨਾ ਮੇਰੀ ਭੈਣ ਦੇ ਉਰੇ ਰਹਿਣ ਨਾਲ ਤੈਨੂੰ ਕੀ ਇਤਰਾਜ਼ ਆ? ਨਾਲੇ ਮੇਰੀ ਭੈਣ ਨੇ ਮੇਰੇ ਘਰੇ ਰਹਿਣਾ ਵਾ, ਤੇਰੇ ਪੇਕਿਆਂ ਦੇ ਘਰ ਨਹੀਂ ਜਿਹੜਾ ਤੈਨੂੰ ਇਤਰਾਜ਼ ਹੋਵੇ।
ਨਾ ਨਾ ਮੰਮੀ ਜੀ, ਮੈਨੂੰ ਕੀ ਇਤਰਾਜ਼ ਹੋ ਸਕਦਾ? ਮੈਂ ਤਾਂ ਮਾਸੀ ਬਾਰੇ ਸੋਚਦੀ ਸੀ ਵੀ ਇਸ ਉਮਰੇ ਆਪਣਾ ਘਰ ਛੱਡ ਕੇ ਇੱਥੇ ਰਹਿਣਗੇ।
ਉਹ ਤੂੰ ਨਾ ਜਾ ਕੇ ਆਪਣਾ ਕੋਈ ਕੰਮ ਕਰ ਲਾ, ਤੇਰੀ ਮਾਸੀ ਦਾ ਕੀ ਕਰਨਾ ਮੈਂ ਆਪੇ ਸੋਚ ਲੂੰਗੀ।
ਵੈਸੇ ਮਾਸੀ ਜੀ, ਕਹਿਣਾ ਤਾਂ ਨਹੀਂ ਚਾਹੀਦਾ, ਤੁਹਾਡੇ ਨਾਲ ਤਾਂ ਧੋਬੀ ਦੇ ਕੁੱਤੇ ਵਾਲੀ ਗੱਲ ਹੋ ਗਈ। ਤਾਂ ਮਾਸੀ ਦੇ ਹੱਥ ਤੇ ਤਰਸ ਬਹੁਤ ਆਉਂਦਾ ਪਿਆ ਮੰਮੀ।
ਉਹ ਤੂੰ ਨਾ ਅੰਦਰ ਜਾ ਕੇ ਕੰਮ ਕਰ ਲਾ, ਬੈਠੀ ਇੱਥੇ ਗੱਲਾਂ ਹੀ ਮਾਰੀ ਜਾਂਦੀ ਆ।
ਮੈਂ ਤਾਂ
ਜਾ ਇੱਥੋਂ।
ਨਾ ਇਹ ਕੀ ਹੋ ਗਿਆ? ਇਹ ਤਾਂ ਬਾਜੀ ਪੁੱਠੀ ਪੈ ਗਈ। ਮਾਸੀ ਤਾਂ ਪੱਕੇ ਡੇਰੇ ਲਾਉਣ ਨੂੰ ਫਿਰਦੀ ਇੱਥੇ।
ਹੈਲੋ, ਹਾਂਜੀ ਹਾਂਜੀ ਹਰਜੀਤ ਭਾਅ ਜੀ, ਕੀ ਹਾਲ ਆ? ਹਾਂਜੀ ਹਾਂਜੀ, ਤੁਹਾਡੀ ਉਹ ਹਾਰਡ ਡਿਸਕ ਹੋ ਗਈ ਸੀਗੀ ਰਿਪਲੇਸ। ਹਾਂ, ਪਰਸੋਂ ਹੋ ਗਈ ਸੀਗੀ ਅਤੇ ਮੈਂ ਲੜਕੇ ਨੂੰ ਆਂਦਾ, ਮੈਂ ਭੇਜਦਾ ਤੁਹਾਡੇ ਕੋਲ। ਹਾਂਜੀ ਹਾਂਜੀ, ਹਾਂ ਹਾਂ, ਚਲੋ ਕੋਈ ਨਹੀਂ, ਦੋ ਕੁ ਦਿਨ ਲੇਟ ਹੋ ਗਿਆ ਕੰਮ ਕਿਉਂਕਿ ਤੁਹਾਨੂੰ ਪਤਾ ਸਰਵਿਸ ਸੈਂਟਰ ਵਾਲੇ ਇੱਕ ਦੋ ਦਿਨ ਲਾ ਦਿੰਦੇ ਆ। ਹਾਂ, ਪਰਸੋਂ ਮਿਲ ਗਈ ਸੀ, ਬਸ ਉਹ ਥੋੜ੍ਹਾ ਮੁੰਡੇ ਬਿਜ਼ੀ ਸੀਗੇ। ਕੋਈ ਨਹੀਂ ਕੋਈ ਨਹੀਂ, ਮੈਂ ਅੱਜ ਭੇਜਦਾ ਜੀ ਮੁੰਡੇ ਨੂੰ ਸ਼ਾਮੀ ਤੁਹਾਡੇ ਕੋਲ ਕਰਕੇ ਓਕੇ ਕਰਕੇ ਜਾਊਗਾ ਸਾਰਾ ਕੰਮ। ਹਾਂਜੀ ਹਾਂਜੀ ਭਾਅ ਜੀ, ਠੀਕ ਹੈ ਜੀ। ਭਾਅ ਜੀ ਉਹ ਹਰਜੀਤ ਭਾਅ ਜੀ ਵਾਲੀ ਯਾਰ ਹਾਰਡ ਡਿਸਕ ਸੀਗੀ, ਉਹਨਾਂ 'ਚ ਉਹਨਾਂ ਦੇ ਲਾ ਕੇ ਆਈ, ਨਾਲੇ ਚੈੱਕ ਕਰਕੇ ਆਈ ਅਤੇ ਬਿਲਕੁਲ ਓਕੇ, ਉਹਨਾਂ ਨੂੰ ਦੁਬਾਰਾ ਕੋਈ ਪ੍ਰੋਬਲਮ ਨਾ ਆਵੇ।
ਨਹੀਂ ਭਾਅ ਜੀ, ਉਹ ਤਾਂ ਤੁਸੀਂ ਰੱਖੀ ਹਾਰਡ ਡਿਸਕ, ਮੇਰੇ ਤੋਂ ਮੈਨੂੰ ਨਹੀਂ ਪਤਾ ਕਿੱਥੇ ਹੈ।
ਅਜੇ ਯਾਰ ਰਿਪੇਅਰਿੰਗ ਵਾਲੇ ਸਮਾਨ ਦਾ ਨਾ ਤੁਹਾਨੂੰ ਪਤਾ ਹੁੰਦਾ ਵਾ, ਕੋਈ ਰਿਪੇਅਰ ਹੋ ਕੇ ਆਇਆ, ਕੋਈ ਰਿਪਲੇਸ ਹੋ ਕੇ ਆਇਆ, ਮੈਨੂੰ ਥੋੜ੍ਹੀ ਪਤਾ ਹੁੰਦਾ। ਜੇ ਮੈਂ ਲੈ ਕੇ ਵੀ ਆਇਆ, ਮੈਂ ਇੱਥੇ ਹੀ ਤੁਹਾਨੂੰ ਹੀ ਫੜਾਉਂਦਾ ਜਾਂ ਅਲਮਾਰੀ 'ਚ ਰੱਖਿਆ ਹੁੰਦਾ ਆ। ਹੁਣ ਤੂੰ ਮੈਨੂੰ ਕਹੀ ਜਾਂਦਾ ਤੁਸੀਂ ਲੈ ਕੇ ਆਏ ਸੀ, ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਿੱਥੇ ਆ।
ਤੁਸੀਂ ਭਾਅ ਜੀ ਆਪ ਹੀ ਧਿਆਨ ਕਰਕੇ ਸੋਚੋ ਕਿੱਥੇ ਰੱਖਿਆ ਸਮਾਨ, ਮੈਨੂੰ ਤਾਂ ਨਹੀਂ ਪਤਾ ਕਿੱਥੇ ਹੈ।
ਉਹ ਯਾਰ ਜੇ ਮੈਂ ਕੋਈ ਲੈ ਕੇ ਵੀ ਆਇਆ ਸੀ, ਮੈਂ ਜੇਬ 'ਚ ਥੋੜ੍ਹੀ ਪਾ ਕੇ ਲੈ ਗਿਆ ਸੀ ਕਿਤੇ, ਇੱਥੇ ਹੀ ਰੱਖਿਆ ਹੋਣਾ, ਥੋੜ੍ਹਾ ਧਿਆਨ ਨਾਲ ਦੇਖ ਉਹਦੇ 'ਚ ਅਲਮਾਰੀ 'ਚ।
ਭਾਅ ਜੀ ਵੈਸੇ ਤਾਂ ਲੱਗਦਾ ਹੀ ਨਹੀਂ ਕਿ ਤੁਸੀਂ ਹਾਰਡ ਡਿਸਕ ਲੈ ਕੇ ਆਏ ਹੋ। ਜੇ ਤੁਸੀਂ ਕਹਿੰਦੇ ਹੋ ਤਾਂ ਇੱਕ ਵਾਰੀ ਮੈਂ ਚੈੱਕ ਕਰ ਲੈਂਦਾ ਹੈਗਾ ਕਿ ਨਹੀਂ ਹੈਗਾ ਹਾਰਡ ਡਿਸਕ। ਠੀਕ ਹੈ ਸਰ।
ਨਾ ਚੈੱਕ ਨਹੀਂ ਕਰਨਾ, ਉਹਨੂੰ ਲੱਭ ਕੇ ਨਾ ਉਹਨਾਂ ਦੇ ਘਰੇ ਫਿੱਟ ਕਰਕੇ ਆਉਣੀ ਆ ਸ਼ਾਮ ਨੂੰ। ਦੇਖ ਇੱਥੇ ਧਿਆਨ ਨਾਲ।
ਹਾਂਜੀ ਭਾਅ ਜੀ, ਮੈਂ ਚੈੱਕ ਕਰਦਾ ਇੱਕ।
ਪਤਾ ਨਹੀਂ ਯਾਰ ਅੱਜ ਕੱਲ੍ਹ ਦੇ ਮੁੰਡੇ ਦਾ ਧਿਆਨ ਕਿੱਥੇ ਰਹਿੰਦਾ। ਪਰਸੋਂ ਚੀਜ਼ ਲੈ ਕੇ ਆਇਆ, ਅੱਜ ਕਹਿੰਦਾ ਹੈ ਨਹੀਂ ਹੈ ਨਹੀਂ। ਧਿਆਨ ਪਤਾ ਨਹੀਂ ਕਿਹੜੇ ਕੰਮਾਂ 'ਚ ਰਹਿੰਦਾ ਇਹਨਾਂ ਦਾ। ਨਾਲੇ ਜੇ ਮੇਰੀ ਗੱਲ ਸੁਣ ਯਾਰ ਇੱਕ ਮਿੰਟ, ਮੈਂ ਕਿਸੇ ਤੋਂ ਪੇਮੈਂਟ ਲੈ ਕੇ ਆਉਣੀ ਆ, ਮੈਂ ਪੇਮੈਂਟ ਲੈ ਕੇ ਆਉਂਦਾ ਆ, ਮਾੜਾ ਜਿਹਾ ਸਾਂਭ ਲਈ ਕੰਮ ਨੂੰ।
ਨਾ ਦੇਖ ਲਾ ਮਾਸੀ ਕਿੱਡੀ ਝੂਠ ਦੀ ਪੰਡ ਸੀ। ਸਾਰਿਆਂ ਅੱਗੇ ਆਪਦੀਆਂ ਨੂੰਹਾਂ ਦੀ ਸਿਫਤ ਕਰਦੀ ਨਹੀਂ ਸੀ ਥੱਕਦੀ। ਅੱਜ ਜਦੋਂ ਸੱਚ ਸਾਹਮਣੇ ਆਇਆ ਨਾ, ਆਹ ਧੋਤੇ ਮੂੰਹ ਤੇ ਚਪੇੜ ਵੱਜੀ ਮਾਸੀ ਦੇ। ਨਾ ਮੈਨੂੰ ਤਾਂ ਇੱਕ ਗੱਲ ਦਾ ਡਰ ਹੋਰ ਲੱਗੀ ਜਾਂਦਾ, ਕਿਤੇ ਸਰਦਾਰ ਜੀ ਮਾਸੀ ਨੂੰ ਇੱਥੇ ਪੱਕੀ ਨਾ ਰੱਖ ਲੈਣ। ਪਹਿਲਾਂ ਇੱਕ ਘੱਟ ਸੀ ਜਿਹੜੀ ਦੂਜੀ ਨੂੰ ਬਿਠਾ ਕੇ ਬਹਿਣ ਲੱਗੇ ਆ।
ਨਾ ਮੰਮੀ, ਕੀ ਗੱਲ ਹੋ ਗਈ? ਤੁਸੀਂ ਇੰਨੀ ਕਾਹਲੀ 'ਚ ਫੋਨ ਕੀਤਾ ਵੀ ਜਲਦੀ ਜਲਦੀ ਘਰੇ ਆ ਜਾ।
ਮੈਂ ਗੋਲਡੀ ਕੀ ਦੱਸਾਂ ਤੈਨੂੰ, ਆ ਤੇਰੀ ਮਾਸੀ ਨੂੰ ਦੀਪੇ ਦਾ ਫੋਨ ਆਇਆ ਸੀਗਾ। ਉਹ ਪਤਾ ਕੀ ਕਹਿੰਦਾ ਇਹਨੂੰ, ਇਹ ਤਾਂ ਮੇਰੇ ਕੋਲੇ ਚਾਰ ਦਿਨ ਹੀ ਰਹਿਣਾ ਹੀ ਆ। ਅਗਲੀ ਦੀ ਜਨਾਨੀ ਨੇ ਉਹਨੂੰ ਸਿਖਾਤਾ ਵੀ ਆਪਦੀ ਮਾਂ ਨੂੰ ਕਹਿ ਦੇ ਵੀ ਸਾਡੇ ਕੋਲ ਇੱਥੇ ਵਾਪਸ ਆਉਣ ਦੀ ਲੋੜ ਨਹੀਂਗੀ, ਉੱਥੇ ਆਪਦੀ ਭੈਣ ਕੋਲੇ ਹੀ ਰਵੇ।
ਨਾ ਐਵੇਂ ਕਿਵੇਂ ਦੀਪੇ ਨੇ ਫੋਨ ਕਰਤਾ? ਕੋਈ ਨਾ ਕੋਈ ਗੱਲ ਤਾਂ ਹੋਈ ਹੋਊਗੀ ਪਹਿਲਾਂ। ਨਾ ਮਾਸੀ, ਇੱਥੇ ਆਉਣ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਤੁਹਾਡੀ ਉਹਨਾਂ ਨਾਲ?
ਨਾ ਗੋਲਡੀ, ਤੂੰ ਆਪ ਹੀ ਦੱਸ, ਜੇ ਕੋਈ ਗੱਲ ਹੋਈ ਹੁੰਦੀ ਤਾਂ ਮੈਂ ਇੱਥੇ ਰਾਜੀ ਖੁਸ਼ੀ ਆਉਂਦੀ? ਇਹ ਤਾਂ ਮੇਰੇ ਮਗਰੋਂ ਮੁੰਡਿਆਂ ਨੂੰ ਨੂੰਹਾਂ ਨੇ ਚੱਕ ਪੱਟ ਦਿੱਤਾ, ਜਿਹਦੇ ਕਰਕੇ ਮੇਰਾ ਮੁੰਡਾ ਮੈਨੂੰ ਫੋਨ ਕਰਕੇ ਕਹਿੰਦਾ ਤੁਹਾਨੂੰ ਘਰੇ ਆਉਣ ਦੀ ਲੋੜ ਨਹੀਂ।
ਲਿਆ ਗਏ ਸਰਦਾਰ ਜੀ ਤੁਸੀਂ? ਆਹ ਦੇਖ ਲਓ ਮਾਸੀ ਨਾਲ ਕੀ ਹੋ ਗਿਆ। ਮਾਸੀ ਤਾਂ ਕਹਿੰਦੀ ਸੀ ਮੇਰੀਆਂ ਨੂੰਹਾਂ ਨਾਲ ਬਣਦੀ ਬੜੀ ਆ, ਉਹ ਤਾਂ ਇੰਨਾ ਮੋਹ ਕਰਦੀ ਆ ਮਾਸੀ ਦਾ। ਮਾਸੀ ਕਹਿੰਦੀ ਮੈਨੂੰ ਤਾਂ ਆਉਣ ਨਹੀਂ ਸੀ ਦਿੰਦੀਆਂ। ਕਿਉਂ ਮਾਸੀ?
ਪੁੱਛੋ।
ਨਾ ਮਾਸੀ ਜੀ, ਬਬਲੀ ਸਹੀ ਕਹਿੰਦੀ ਪਈ ਆ। ਜਦੋਂ ਤੁਸੀਂ ਇੱਥੇ ਆਏ ਸੀ, ਤੁਸੀਂ ਤਾਂ ਆਪਣੀਆਂ ਨੂੰਹਾਂ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ ਸੀ। ਤੁਸੀਂ ਤਾਂ ਕਹਿੰਦੇ ਸੀ ਉਹ ਤਾਂ ਮੇਰੇ ਬਿਨਾਂ ਜੀ ਨਹੀਂ ਲਾਉਂਦੀਆਂ। ਨਾ ਹੁਣ ਉਹਨਾਂ ਨੂੰ ਕੀ ਹੋ ਗਿਆ?
ਨਾ ਹੁਣ ਜਿਹੜਾ ਕੁਝ ਹੋਣਾ ਸੀਗਾ ਨਾ, ਉਹ ਤਾਂ ਹੋ ਗਿਆ। ਹੁਣ ਇਹ ਦੇਖੋ ਕਿ ਅੱਗੇ ਕੀ ਕਰਨਾ ਆਪਾਂ।
ਉਹ ਮੰਮੀ, ਅੱਗੇ ਕਰਨਾ ਕੀ ਆ, ਮੈਂ ਦੀਪੇ ਨੂੰ ਫੋਨ ਕਰਦਾ ਆ, ਦੀਪਾ ਆਊਗਾ, ਉਹਦੇ ਨਾਲ ਬਹਿ ਕੇ ਗੱਲ ਕਰਾਂਗੇ। ਐਦਾਂ ਕਿੱਦਾਂ ਆਪਣੀ ਮਾਂ ਨੂੰ ਕਹਿ ਸਕਦੇ ਆ ਵੀ ਤੂੰ ਉੱਥੇ ਹੀ ਰਹਿ ਲੈ?
ਹਾਂਜੀ ਸਰਦਾਰ ਜੀ, ਤੁਸੀਂ ਕਰੋ ਵੀਰ ਜੀ ਨੂੰ ਫੋਨ ਤੇ ਮਾਸੀ ਨੂੰ ਲੈ ਕੇ ਜਾਣ ਇੱਥੋਂ ਇੱਜ਼ਤ ਨਾਲ। ਕਿਉਂ ਮਾਸੀ?
ਮੈਂ ਕਰਦਾ ਫੋਨ।
ਨਹੀਂ, ਸਰਦਾਰ ਜੀ ਕੋਲ ਕੀ ਕਰਨ ਚੱਲਿਆ? ਕਿਤੇ ਦੱਸਣ ਤਾਂ ਨਹੀਂ ਚੱਲਿਆ ਵੀ ਪੈਸੇ ਲੱਗ ਗਏ ਇਹਦੇ ਕੋਲੋਂ? ਹਾਏ ਹਾਏ, ਦੇਖਾਂ ਜਾ ਕੇ, ਕਿਤੇ ਕਲੇਸ਼ ਹੀ ਨਾ ਪਾ ਲੈਣ।
ਹਾਂਜੀ ਹਾਂਜੀ ਭਾਜੀ।
ਪਾਪਾ।
ਠੀਕ ਹੈ ਭਾਜੀ, ਹਾਂਜੀ ਹਾਂਜੀ, ਭੇਜਦਾ ਮੁੰਡਾ ਮੈਂ। ਹਾਂ ਜੋਤ, ਤੂੰ ਦੱਸ, ਕੋਈ ਕੰਮ ਸੀ?
ਉਹ ਕਹਿ ਤੁਸੀਂ ਕਹਿੰਦੇ ਸੀਗੇ ਨਾ ਮੈਨੂੰ ਵੀ ਉੱਧਰੋਂ ਜਦੋਂ ਆਏਗਾ ਤਾਂ ਪੈਸੇ ਫੜ ਲਿਆਈ, ਆ ਮੈਂ ਲੈ ਆਂਦੇ ਸੀਗੇ ਪੈਸੇ, ਆਹ ਹੁਣ ਰੱਖ ਲਓ, ਜਿਹੜਾ ਤਿੰਨ ਹਜ਼ਾਰ ਰਹਿੰਦਾ ਸੀਗਾ ਉਹਨਾਂ ਦਾ।
ਮੇਰਾ ਪੁੱਤ ਸਮਝਦਾਰ ਹੋ ਗਿਆ ਹੁਣ, ਆਪਣੀ ਜ਼ਿੰਮੇਵਾਰੀਆਂ ਨੂੰ ਸਮਝਣ ਲੱਗ ਗਿਆ। ਸ਼ਾਬਾਸ਼ ਪੁੱਤਰਾ।
ਜੋਤ, ਆ ਇੱਕ ਮਿੰਟ ਆਈ, ਦੇਖੀ ਮੇਰਾ ਫੋਨ ਨਹੀਂ ਚੱਲਦਾ।
ਹਾਂਜੀ, ਆ ਗਿਆ ਮੰਮਾ। ਹਾਂਜੀ ਮੰਮਾ, ਕੀ ਹੋ ਗਿਆ? ਤੁਸੀਂ ਤਾਂ ਮੈਨੂੰ ਫੋਨ ਠੀਕ ਕਰਨ ਨੂੰ ਕਿਹਾ ਸੀ।
ਮੇਰੀ ਗੱਲ ਸੁਣ, ਤੇਰੇ ਕੋਲ ਆਹ ਤਿੰਨ ਹਜ਼ਾਰ ਰੁਪਇਆ ਕਿੱਥੋਂ ਆਇਆ? ਕਿੱਥੋਂ ਲਿਆਂਦੇ ਇੰਨੇ ਪੈਸੇ? ਤੇਰੇ ਕੋਲ ਤਾਂ ਹੈ ਨਹੀਂ ਸੀ। ਪਰਸੋਂ ਤਾਂ ਤੂੰ ਕਹਿੰਦਾ ਸੀ ਮੰਮਾ ਮੈਨੂੰ ਦੇ ਦਿਓ ਪੈਸੇ। ਜੋ ਸੱਚੋ ਸੱਚ ਦੱਸ, ਕੋਈ ਪੁੱਠਾ ਕੰਮ ਤਾਂ ਨਹੀਂ ਕੀਤਾ ਤੂੰ?
ਉਹ ਨਹੀਂ ਮੰਮਾ, ਦੋਸਤ ਤੋਂ ਫੜ ਕੇ ਦਿੱਤੇ ਆ ਵੀ ਮੈਂ ਉਹਨੂੰ ਆਪੇ ਹੌਲੀ ਹੌਲੀ ਕਰਕੇ ਮੋੜ ਦੂੰਗਾ।
ਤੇਰੇ ਵਰਗੇ ਨਿਆਣੇ ਲੋਟ ਵੀ ਇਦਾਂ ਹੀ ਆਉਂਦੇ ਆ। ਹੁਣ ਆਪਣੀ ਪਾਕਟ ਮਨੀ ਚੋਂ ਕਟਾਉਂਦਾ ਫਿਰੀ, ਸ਼ਰਮ ਨਹੀਂ ਆਉਂਦੀ। ਕੌਣ ਆ ਗਿਆ? ਦੇਖਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਗੋਲਡੀ ਵੀਰੇ ਨੇ ਬੁਲਾਇਆ ਸੀ ਨਾ, ਫੋਨ ਗਿਆ ਸੀ ਉਹਨਾਂ ਦਾ।
ਅੱਛਾ ਅੱਛਾ, ਬੈਠੋ ਤੁਸੀਂ, ਮੈਂ ਬੁਲਾਨੀ ਆ।
ਹਾਂ।
ਹਾਂਜੀ, ਅ, ਮੈਂ ਮੰਮੀ ਤੇ ਮਾਸੀ ਨੂੰ ਬੁਲਾਨੀ ਆ, ਤੁਸੀਂ ਬੈਠੋ।
ਨਹੀਂ ਨਹੀਂ ਭਾਬੀ ਜੀ, ਗੋਲਡੀ ਵੀਰੇ ਨੂੰ ਮਿਲਣਾ ਇਕੱਲੇ ਨੂੰ, ਹੋਰ ਕਿਸੇ ਨੂੰ ਨਹੀਂ ਮਿਲਣਾ ਮੈਂ। ਤੁਸੀਂ ਵੀਰੇ ਨੂੰ ਮਿਲਾਓ।
ਹਾਂ, ਸਰਦਾਰ ਜੀ ਵੀ ਅੰਦਰ ਹੀ ਬੈਠੇ ਆ।
ਹਾਂਜੀ, ਉਹਨਾਂ ਨਾਲ ਮਿਲਾਓ ਮੈਨੂੰ, ਬੁਲਾਓ ਉਹਨਾਂ ਨੂੰ।
ਮੈਂ ਬੁਲਾ ਦਿੰਦੀ ਹਾਂ ਇੱਕ ਮਿੰਟ।
ਮੰਮੀ, ਮੈਨੂੰ ਲੱਗਦਾ ਵੀਰ ਜੀ ਆ ਗਏ ਨੇ ਬਾਹਰ।
ਦੀਪੇ ਦੀ ਆਵਾਜ਼ ਆਈ ਹੈ, ਇਹ ਮੇਰਾ ਪੁੱਤ ਆਇਆ।
ਨਾ ਆ ਚੱਲੀਏ ਫਿਰ ਬਾਹਰ, ਤੈਨੂੰ ਉਡੀਕਦਾ ਹੋਣਾ ਉਹ।
ਹਾਂਜੀ ਮੰਮੀ।
ਆਹ ਦੇਖ ਲੈ, ਇੰਨੇ ਦਿਨਾਂ ਬਾਅਦ ਆਇਆ, ਮਾਂ ਨੂੰ ਮਿਲਣ ਅੰਦਰ ਵੀ ਨਹੀਂ ਆਇਆ।
ਨਾ ਫੇਰ ਕੀ ਹੋ ਗਿਆ, ਤੈਨੂੰ ਲੈਣ ਹੀ ਆਇਆ। ਨਾਲੇ ਅੱਜ ਕੱਲ੍ਹ ਨਾ ਨੂੰਹਾਂ ਦੱਬ ਕੇ ਨਹੀਂ ਰਹਿੰਦੀਆਂ, ਪਿਆਰ ਨਾਲ ਰੱਖੀ ਦੀਆਂ ਹੁੰਦੀਆਂ।
ਆਹ ਦੇਖ ਲੈ ਕਿੰਨੀ ਕਦਰ ਕਰਦੀ ਆ ਮੇਰੀ, ਸਾਰਾ ਦਿਨ ਮੰਮੀ ਜੀ ਮੰਮੀ ਜੀ ਕਰਦੀ ਆ, ਕਿਉਂਕਿ ਮੈਂ ਇਹਨਾਂ ਦੀ ਨਾ ਮਾਂ ਬਣ ਕੇ ਰਹਿੰਦੀ ਆ, ਤਾਂ ਹੀ ਤਾਂ ਸਾਰਾ ਦਿਨ ਮੰਮੀ ਮੰਮੀ ਕਰਦੀਆਂ ਨੇ।
ਨਾ ਭੈਣੇ, ਮੇਰੀਆਂ ਨੂੰਹਾਂ ਵੀ ਚੰਗੀਆਂ ਹੀ ਸੀ, ਮੇਰੇ ਆਏ ਤੋਂ ਬਾਅਦ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ। ਮੈਨੂੰ ਤਾਂ ਲੱਗਦਾ ਆਪਦੀਆਂ ਮਾਵਾਂ ਦੇ ਮਗਰ ਲੱਗ ਗਈਆਂ, ਤਾਂ ਹੀ ਮੁੰਡਿਆਂ ਨੂੰ ਸਿਖਾਤਾ ਵੀ ਆਪਣੀ ਮਾਂ ਨੂੰ ਘਰੋਂ ਕੱਢ ਦੇ।
ਨਾ ਜਿਹੜਾ ਕੁਝ ਹੋਣਾ ਸੀਗਾ ਨਾ ਉਹ ਤਾਂ ਹੋ ਗਿਆ, ਹੁਣ ਜੇ ਉਹ ਤੈਨੂੰ ਲੈ ਕੇ ਜਾਂਦਾ ਨਾ, ਅੱਗੇ ਤੋਂ ਆਪਣਾ ਹਿਸਾਬ ਨਾਲ ਰਹੀਂ।
ਉਹ ਬਸ ਬਸ, ਆਪਦੀਆਂ ਨੂੰਹਾਂ ਅੱਗੇ ਨਾ ਮੇਰੀ ਬੇਇੱਜ਼ਤੀ ਕਰਨ ਦੀ ਲੋੜ ਨਹੀਂ, ਮੈਨੂੰ ਪਤਾ ਮੈਂ ਆਪਦੇ ਘਰ ਕਿਵੇਂ ਰਹਿਣਾ।
ਨਾ ਭੈਣ, ਲਾ ਲਿਆ ਮੈਂ ਤੇਰਾ ਹਿਸਾਬ, ਤੂੰ ਤਾਂ ਉਰੇ ਹੀ ਨਹੀਂ ਮਾਣ ਹੈਗੀ, ਉੱਥੇ ਉਹਨਾਂ ਨੂੰ ਕਿੱਥੇ ਟਿਕਣ ਦਿੰਦੀ ਹੋਏਗੀ, ਤਾਂ ਹੀ ਨਹੀਂ ਉਹ ਤੈਨੂੰ ਚੰਗੀ ਸਮਝਦੀਆਂ।
ਕੋਈ ਨਹੀਂ ਮੰਮੀ ਜੀ, ਤੁਸੀਂ ਗੁੱਸਾ ਨਾ ਕਰੋ, ਮਾਸੀ ਜੀ ਨਾਲ ਪਿਆਰ ਨਾਲ ਸਮਝਾ ਦਿਓ, ਕਿਉਂਕਿ ਮਾਸੀ ਜਿੱਥੇ ਆਪਣੇ ਬੱਚਿਆਂ ਨੇ ਖੜਨਾ ਨਾ, ਉੱਥੇ ਕੋਈ ਨਹੀਂ ਖੜਦਾ।
ਚੱਲ ਤੂੰ ਐਂ ਕਰ, ਬਾਹਰ ਜਾ ਕੇ ਨਾ ਚਾਹ ਪਾਣੀ ਦਾ ਦੇਖ, ਤੇਰੀ ਮਾਸੀ ਨੂੰ ਮੈਂ ਆਪੇ ਸਮਝਾ ਕੇ ਬਾਹਰ ਲੈ ਆਉਣੀ ਆ।
ਨਾ ਭਾਜੀ, ਹੁਣ ਤੁਸੀਂ ਆਪ ਹੀ ਦੱਸੋ ਮੈਨੂੰ ਕੀ ਕਰਨਾ ਚਾਹੀਦਾ।
ਨਾ ਦੀਪੇ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਤੂੰ ਨਾ ਮੇਰੇ ਕਹਿਣ ਤੇ ਇੱਕ ਵਾਰੀ ਮਾਸੀ ਨੂੰ ਮਿਲ ਲਾ, ਉਹਨੂੰ ਨਾ ਆਪਣੀਆਂ ਗੱਲਾਂ ਤੇ ਬਹੁਤ ਪਛਤਾਵਾ।
ਨਾ ਭਾਜੀ, ਜੇ ਹੁਣ ਮੈਂ ਮੰਮੀ ਦੇ ਸਾਹਮਣੇ ਗਿਆ ਨਾ, ਉਹਨਾਂ ਨੇ ਫੇਰ ਉਹੀ ਰੋਣਾ ਧੋਣਾ ਸ਼ੁਰੂ ਕਰ ਦੇਣਾ। ਜੇ ਹੁਣ ਮੈਂ ਤੁਹਾਨੂੰ ਸਾਰੀ ਗੱਲ ਦੱਸ ਕੇ ਜੇ ਹੁਣ ਮੈਂ ਮੰਮੀ ਨੂੰ ਆਪਣੇ ਘਰ ਨਾਲ ਲੈ ਗਿਆ, ਸਾਡੇ ਦੋਨਾਂ ਭਰਾਵਾਂ ਦੇ ਘਰ ਪੱਟੇ ਜਾਣਗੇ।
ਦੀਪੇ, ਕੋਈ ਗੱਲ ਨਹੀਂ ਯਾਰ ਛੋਟੇ ਭਾਈ, ਤੂੰ ਮੇਰੇ ਕਹਿਣ ਤੇ ਜੇ ਇੱਥੇ ਆ ਹੀ ਗਿਆ ਤਾਂ ਮੇਰੇ ਕਹਿਣ ਤੇ ਉਹਨੂੰ ਇੱਕ ਵਾਰੀ ਮਿਲ ਵੀ ਲੈ ਯਾਰ, ਮਾਂ ਹੀ ਆ ਆਪਣੀ। ਕੋਈ ਨਹੀਂ, ਮੈਂ ਬੁਲਾਨਾ ਮਾਸੀ ਨੂੰ। ਆ ਮਾਸੀ ਜੀ ਆਇਓ ਦੋ ਮਿੰਟ। ਹੋਰ ਘਰ ਪਰਿਵਾਰ ਠੀਕ ਹੈ ਸਾਰਾ?
ਬਹੁਤ ਵਧੀਆ।
ਨਾ ਮਨਦੀਪ, ਦੇਖ ਲਿਆ ਮਾਸੀ ਕਿੱਦਾਂ ਦੀ ਆ? ਤਾਂ ਹੀ ਤੈਨੂੰ ਕਹਿੰਦੀ ਸੀ ਮਾਸੀ ਤੋਂ ਬਚ ਕੇ ਰਹਿ ਥੋੜਾ ਜਿਹਾ।
ਹਾਂਜੀ ਦੀਦੀ, ਪਰ ਆਪਾਂ ਨਾ ਕਿਸੇ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਕੀ ਪਤਾ ਮਾੜਾ ਟਾਈਮ ਕਦੋਂ ਤੇ ਕਿਹਦੇ ਤੇ ਆ ਜਾਵੇ।
ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮਾਸੀ ਤੇ ਤਾਂ ਆਹ ਟਾਈਮ ਆਉਣਾ ਹੀ ਸੀ। ਚਾਹ ਨੂੰ ਤਾਂ ਟਾਈਮ ਆ ਮਨਦੀਪ, ਇੰਜ ਕਰ ਤੂੰ ਸੇਬ ਲੈ ਜਾ ਬਾਹਰ ਹੈਂ।
ਹਾਂਜੀ।
ਆਹੋ ਨਮਕ ਪਾ ਲਾ ਤੇ ਮੈਂ ਵੀ ਆਉਣੀ ਆ, ਠੀਕ ਹੈ।
ਸਤਿ ਸ਼੍ਰੀ ਅਕਾਲ।
ਵੈਸੇ ਵੀਰ ਜੀ ਤੁਸੀਂ ਆਪ ਲੈਣ ਆ ਗਏ ਨਾ ਮਾਸੀ ਨੂੰ, ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਹਨਾ ਸਰਦਾਰ ਜੀ?
ਹਾਂ ਹਾਂ, ਵਧੀਆ ਗੱਲ ਹੀ ਆ।
ਨਹੀਂ ਭਾਬੀ ਜੀ, ਜੇ ਤੁਹਾਨੂੰ ਲੱਗਦਾ ਇੱਦਾਂ ਵੀ ਮੈਂ ਮੰਮੀ ਨੂੰ ਇੱਥੇ ਲੈਣ ਆਇਆ, ਤੁਹਾਡਾ ਭੁਲੇਖਾ, ਮੈਂ ਇੱਥੇ ਮੰਮੀ ਨੂੰ ਲੈਣ ਨਹੀਂ ਆਇਆ।
ਨਾ ਪੁੱਤ, ਜਿਹੜਾ ਕੁਝ ਪਹਿਲਾਂ ਹੋ ਗਿਆ ਨਾ, ਉਹ ਸਾਰੀਆਂ ਗੱਲਾਂ ਨੂੰ ਤੂੰ ਛੱਡ ਦੇ। ਤੇਰੀ ਮਾਂ ਨਾ ਪਹਿਲਾਂ ਹੀ ਬਹੁਤ ਸ਼ਰਮਿੰਦਾ, ਤੂੰ ਉਹਨੂੰ ਹੋਰ ਨਾ ਰਵਾ।
ਨਾ ਮਾਸੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦਾ, ਪਰ ਮੈਂ ਇਹ ਗੱਲ ਨਹੀਂ ਮੰਨਦਾ ਵੀ ਮੰਮੀ ਨੂੰ ਆਪਦੀ ਕਿਸੇ ਗਲਤੀ ਤੇ ਕਦੇ ਸ਼ਰਮਿੰਦਗੀ ਹੋਈ ਹੈ।
ਨਾ ਪੁੱਤ, ਤੁਸੀਂ ਹੁਣ ਜਨਾਨੀਆਂ ਮਗਰ ਲੱਗ ਕੇ ਮਾਂ ਨੂੰ ਏਦਾਂ ਹੀ ਰੁਲਦਾ ਛੱਡ ਦੋਗੇ?
ਨਾ ਮਾਂ, ਜੇ ਅਸੀਂ ਆਪਣੇ ਬੱਚਿਆਂ ਕੋਲ ਰਹਿਣਾ ਨਾ, ਸਾਨੂੰ ਤੁਹਾਡੇ ਤੋਂ ਦੂਰ ਰਹਿਣਾ ਹੀ ਪੈਣਾ, ਕਿਉਂਕਿ ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ, ਤੁਸੀਂ ਆਪਦਾ ਸੁਭਾਅ ਨਹੀਂ ਬਦਲਣਾ।
ਉਹ ਕੋਈ ਨਹੀਂ ਛੋਟੇ ਵੀਰ, ਗਲਤੀ ਕਿਹਦੇ ਤੋਂ ਨਹੀਂ ਹੁੰਦੀ, ਮਾਸੀ ਤੋਂ ਵੀ ਹੋ ਗਈ। ਕੋਈ ਨਾ, ਆਪਾਂ ਨੂੰ ਇੱਕ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਹਾਂ, ਸਹੀ ਕਹਿੰਦਾ ਗੋਲਡੀ, ਜੇ ਹੁਣ ਤੁਸੀਂ ਹੀ ਮੂੰਹ ਮੋੜ ਲਿਆ ਤਾਂ ਫਿਰ ਮਾਂ ਜਾਊਗੀ ਕਿੱਥੇ?
ਤੇ ਹੋਰ ਵੀਰ ਜੀ, ਜੇ ਤੁਸੀਂ ਆਪਦੇ ਨਾਲ ਨਹੀਂ ਮਾਸੀ ਨੂੰ ਲੈ ਕੇ ਜਾਓਗੇ ਤਾਂ ਮਾਸੀ ਨੇ ਤਾਂ ਰੁੱਲ ਜਾਣਾ।
ਨਾ ਭਾਬੀ ਜੀ, ਮੈਂ ਤੁਹਾਡੇ ਸਾਰਿਆਂ ਤੋਂ ਇਸ ਗੱਲ ਦੀ ਮਾਫੀ ਮੰਗਦਾ। ਮੈਂ ਆਪਣਾ ਘਰ ਵਸਾਉਣਾ ਅਤੇ ਇਸ ਕਰਕੇ ਮੈਂ ਆਪਦੀ ਮਾਂ ਨੂੰ ਆਪਣੇ ਨਾਲ ਨਹੀਂ ਰੱਖ ਸਕਦਾ। ਗੋਲਡੀ ਵੀਰੇ, ਮੈਨੂੰ ਇਸ ਗੱਲ ਦੀ ਬਹੁਤ ਸ਼ਰਮਿੰਦਗੀ ਹੈ ਵੀ ਮੈਂ ਤੁਹਾਡੀ ਗੱਲ ਦਾ ਮਾਣ ਨਹੀਂ ਰੱਖ ਸਕਿਆ ਅਤੇ ਮੈਂ ਇਹਨਾਂ ਨੂੰ ਇੱਥੋਂ ਨਹੀਂ ਲੈ ਕੇ ਜਾ ਸਕਦਾ।
ਇੱਕ ਮਿੰਟ ਵੀਰ ਜੀ।
ਨਾ ਮਨਦੀਪ ਨੂੰ ਕੀ ਹੋ ਗਿਆ? ਇਹਨੇ ਵੀਰ ਜੀ ਨੂੰ ਕਿਉਂ ਰੋਕ ਲਿਆ?
ਵੀਰ ਜੀ, ਤੁਸੀਂ ਦੋ ਮਿੰਟ ਲਈ ਬੈਠੋ। ਵੀਰ ਜੀ, ਛੋਟਾ ਮੂੰਹ ਤੇ ਵੱਡੀ ਗੱਲ, ਚਾਹੇ ਮਾਸੀ ਜੀ ਨੇ ਲੱਖਾਂ ਗਲਤੀਆਂ ਕੀਤੀਆਂ ਨੇ, ਪਰ ਤੁਸੀਂ ਆਪਣੇ ਦਿਲ ਤੋਂ ਪੁੱਛੋ, ਤੁਸੀਂ ਆਪਣੀ ਮਾਂ ਨੂੰ ਰੁਲਦਾ ਦੇਖ ਸਕਦੇ ਹੋ? ਤੇ ਇੱਕ ਗੱਲ ਹੋਰ ਵੀਰ ਜੀ, ਮੇਰੇ ਹਾਲਾਤਾਂ ਦਾ ਤੁਹਾਡੇ ਤੋਂ ਕੁਝ ਵੀ ਛੁਪਿਆ ਨਹੀਂਗਾ। ਮੈਂ ਸਰਦਾਰ ਜੀ ਦੇ ਜਾਣ ਤੋਂ ਬਾਅਦ ਆਪਣੇ ਬੱਚਿਆਂ ਨੂੰ ਕਿੱਦਾਂ ਪਾਲ ਰਹੀ ਹਾਂ, ਇਹ ਤਾਂ ਮੈਨੂੰ ਹੀ ਪਤਾ, ਤੁਸੀਂ ਵੀ ਇਸ ਬਾਰੇ ਜਾਣਦੇ ਹੀ ਹੋ। ਵੀਰ ਜੀ, ਤੁਹਾਨੂੰ ਵੀ ਪਤਾ ਹੀ ਆ, ਪਿਓ ਦਾ ਸਾਇਆ ਸਿਰ ਤੋਂ ਜਾਣ ਤੋਂ ਬਾਅਦ ਬੱਚਿਆਂ ਨੂੰ ਪਾਲਣਾ ਕਿੰਨਾ ਔਖਾ ਹੁੰਦਾ। ਪਰ ਮਾਸੀ ਜੀ ਨੇ ਤੁਹਾਨੂੰ ਵੀ ਦੇਖਿਆ, ਪੜ੍ਹਾਇਆ ਲਿਖਾਇਆ, ਮਾਸੜ ਜੀ ਨੂੰ ਵੀ ਸਾਂਭਿਆ, ਤੇ ਹੁਣ ਵਿਚਾਰੀ ਮਾਸੀ ਜੀ ਦਰ ਦਰ ਦੀਆਂ ਠੋਕਰਾਂ ਕਰਦੇ ਫਿਰਨਗੇ।
ਨਾ ਭਾਬੀ ਜੀ, ਤੁਸੀਂ ਮੇਰੇ ਨਾਲ ਹੁਣ ਇੱਦਾਂ ਦੀਆਂ ਗੱਲਾਂ ਨਾ ਕਰੋ। ਮੈਂ ਫੈਸਲਾ ਕਰ ਲਿਆ, ਮੈਂ ਮੰਮੀ ਨੂੰ ਆਪਣੇ ਨਾਲ ਨਹੀਂ ਰੱਖਣਾ।
ਵੀਰ ਜੀ, ਮੈਂ ਕਿਸੇ ਗੱਲੋਂ ਤੁਹਾਨੂੰ ਮਜਬੂਰ ਨਹੀਂ ਕਰਦੀ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਉਹਨਾਂ ਤੋਂ ਦੂਰ ਰਹਿਣ ਦਾ ਸੋਚ ਸਕਦੇ ਹੋ?
ਨਾ ਭਾਬੀ, ਮੈਂ ਆਪਣੇ ਬੱਚਿਆਂ ਤੋਂ ਇੱਕ ਸਕਿੰਟ ਵੀ ਦੂਰ ਨਹੀਂ ਰਹਿ ਸਕਦਾ।
ਨਾ ਦੇਖ ਛੋਟੇ ਵੀਰ, ਆ ਗਈ ਨਾ ਗੱਲ ਉਹੀ। ਤੂੰ ਆਪਣੇ ਬੱਚਿਆਂ ਤੋਂ ਇੱਕ ਸਕਿੰਟ ਵੀ ਦੂਰ ਨਹੀਂ ਰਹਿ ਸਕਦਾ, ਫਿਰ ਆਪਣੇ ਮਾਸੀ ਜਿਹੜੀ ਆ ਉਹ ਆਪਣੇ ਬੱਚਿਆਂ ਤੋਂ ਕਿਵੇਂ ਦੂਰ ਰਹਿ ਸਕਦੀ ਆ?
ਵੀਰ ਜੀ, ਮਾਂ-ਬਾਪ ਤਾਂ ਰੱਬ ਦਾ ਦਿੱਤਾ ਉਹ ਤੋਹਫਾ ਨੇ ਜੋ ਆਪਣੀ ਜ਼ਿੰਦਗੀ ਵਿੱਚ ਰੱਬ ਦੀ ਕਮੀ ਨੂੰ ਵੀ ਪੂਰਾ ਕਰਦੇ ਨੇ। ਇਸੇ ਲਈ ਜਿਨ੍ਹਾਂ ਦੇ ਮਾਂ-ਪਿਓ ਹੈਗੇ ਆ ਨਾ, ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿੰਦੀ ਆ, ਰੱਬ ਨੂੰ ਮਨਾਓ ਚਾਹੇ ਨਾ ਮਨਾਓ, ਪਰ ਆਪਣੇ ਮਾਂ-ਪਿਓ ਨੂੰ ਤਾਂ ਸਾਂਭ ਕੇ ਰੱਖੋ।
ਤੇ ਮਾਸੀ ਜੀ, ਆਹ ਹੱਥ ਜੋੜ ਕੇ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਬੜੀ ਮੁਸ਼ਕਲ ਨਾਲ ਆਪਣੇ ਬੱਚੇ ਪੜ੍ਹਾਏ ਲਿਖਾਏ ਵਿਆਹੇ ਨੇ, ਹੁਣ ਥੋੜ੍ਹੀਆਂ ਜਿਹੀਆਂ ਨਾ ਆਪਣੀਆਂ ਹਰਕਤਾਂ ਤੋਂ ਵੀ ਬਾਜ਼ ਆਵੋ। ਫਿਰ ਕਿਉਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਪਣੇ ਘਰ 'ਚ ਕਲੇਸ਼ ਪਾਉਂਦੇ ਹੋ ਤੇ ਮਾੜੇ ਬਣਦੇ ਹੋ? ਨਾਲੇ ਮੇਰੀ ਇੱਕ ਗੱਲ ਸੁਣ ਲਓ, ਜਿੱਥੇ ਪਰਿਵਾਰ ਖੜਾ ਨਾ, ਭਾਵੇਂ ਮੈਂ ਲੱਖ ਚੰਗਾ ਹੋਵਾਂ, ਜਿਹੜਾ ਸਾਥ ਤੁਹਾਡਾ ਤੁਹਾਡਾ ਪਰਿਵਾਰ ਦੇ ਸਕਦਾ ਨਾ, ਉਹ ਮੈਂ ਵੀ ਨਹੀਂ ਦੇ ਸਕਦਾ। ਤੇ ਮੇਰੀ ਇੱਕ ਬੇਨਤੀ ਆ, ਆਪਣੇ ਪਰਿਵਾਰ 'ਚ ਜਾਓ ਤੇ ਉੱਥੇ ਰਾਜੀ ਖੁਸ਼ੀ ਆਪਣੀਆਂ ਨੂੰਹਾਂ ਨਾਲ, ਪੋਤਿਆਂ ਨਾਲ ਤੇ ਆਪਣੇ ਬੱਚਿਆਂ ਨਾਲ ਰਹੋ।
ਹਾਂਜੀ ਗੋਲਡੀ ਵੀਰੇ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ।
ਮੰਮੀ, ਤੁਸੀਂ ਹੋਵੋ ਤਿਆਰ ਅਤੇ ਆਪਾਂ ਆਪਣੇ ਘਰ ਚੱਲੀਏ।
ਮੈਂ ਤੁਹਾਡੇ ਨਾਲ ਸਾਰਿਆਂ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਆਪਣੇ ਨੂੰਹਾਂ ਦੀ ਸੱਸ ਨਹੀਂ, ਮਾਂ ਬਣ ਕੇ ਰਹੂੰਗੀ।
ਚਲੋ ਮਾਸੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੀਆਂ ਨੂੰਹਾਂ ਨੂੰ ਧੀਆਂ ਬਣਾ ਕੇ ਰੱਖੋਗੇ। ਨਾਲੇ ਛੋਟੇ ਵੀਰ, ਤੇਰਾ ਵੀ ਬਹੁਤ ਬਹੁਤ ਧੰਨਵਾਦ, ਤੂੰ ਮੇਰੇ ਇੱਕ ਫੋਨ 'ਤੇ ਇੱਥੇ ਮੇਰੇ ਕੋਲੇ ਆ ਗਿਆ।
ਗੋਲਡੀ ਪੁੱਤ, ਧੰਨਵਾਦ ਤੇਰਾ, ਨਾਲੇ ਮਨਦੀਪ ਤੇਰਾ ਵੀ ਧੰਨਵਾਦ, ਜਿਨ੍ਹਾਂ ਨੇ ਮੈਨੂੰ ਫਿਰ ਤੋਂ ਆਪਣੇ ਘਰ ਜੋਗੀ ਕਰਤਾ।
ਚੱਲ ਜਾ ਭੈਣੇ, ਹੁਣ ਰਾਜੀ ਖੁਸ਼ੀ ਆਪਣੇ ਘਰੇ ਜਾ, ਤੇ ਹੁਣ ਜਦੋਂ ਤੂੰ ਦੁਬਾਰਾ ਤੋਂ ਦੀ ਉਰੇ ਆਵੇਂ ਨਾ, ਤਾਂ ਹੱਸਦੀ ਵੱਸਦੀ ਮੇਰੇ ਘਰੇ ਆਵੀਂ।
ਹਾਂ ਭੈਣੇ, ਮੈਂ ਤੈਨੂੰ ਇੱਕ ਜਾਂਦੇ ਜਾਂਦੇ ਗੱਲ ਕਹਿ ਕੇ ਜਾਂਦੀ ਹਾਂ। ਤੈਨੂੰ ਨਾ ਮਨਦੀਪ ਦੇ ਰੂਪ ਵਿੱਚ ਰੱਬ ਨੇ ਇੱਕ ਹੀਰਾ ਦਿੱਤਾ, ਤੂੰ ਉਹਨੂੰ ਸਾਂਭ ਕੇ ਰੱਖੀ। ਚੱਲ ਮਨਦੀਪ ਪੁੱਤ, ਅੰਦਰ ਮੇਰਾ ਬੈਗ ਪਿਆ, ਮੇਰੇ ਨਾਲ ਪੈਕ ਕਰਾ ਦੇ ਆ ਕੇ।
ਆਹ ਸੂਟ ਵੀ ਮਾਸੀ ਜੀ। ਬਾਕੀ ਪਾ ਲਏ ਸੀ ਕੱਪੜੇ?
ਹਾਂ ਹਾਂ, ਪਾ ਲਏ ਸੀ। ਮਨਦੀਪ, ਬੈਠ ਇੱਥੇ।
ਹਾਂਜੀ।
ਅੱਛਾ ਜੀ ਮਾਸੀ ਜੀ।
ਜਿਉਂਦਾ ਵਸਦਾ ਰਹਿ।
ਚੰਗਾ ਮਾਸੀ ਜੀ, ਆਉਂਦੇ ਜਾਂਦੇ ਰਿਓ, ਗੇੜਾ ਮਾਰ ਲਿਓ। ਅੱਛਾ, ਆਉਂਦੇ ਜਾਂਦੇ ਰਿਓ। ਅੱਛਾ, ਕੋਈ ਕੋਈ
ਠੀਕ ਆ ਗੋਲਡੀ ਵੀਰੇ, ਸਤਿ ਸ਼੍ਰੀ ਅਕਾਲ।
ਓਕੇ ਭਾਜੀ, ਧੰਨਵਾਦ
ਕੋਈ ਨੀ।
ਅੱਛਾ ਭਾਬੀ, ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਫੜ ਲਓ ਬੈਗ ਤੁਸੀਂ।
ਹਾਂਜੀ ਮਾਸੀ।
ਠੀਕ।